ਅੰਮ੍ਰਿਤਸਰ ਦੇ ਵਿੱਚ ਬੀਐਸਐਫ ਨੂੰ ਵੱਡੀ ਕਾਮਯਾਬੀ ਮਿਲੀ ਹੈ। ਦੱਸ ਦਈਏ ਕਿ ਦਸ ਕਰੋੜ ਰੁਪਏ ਦੀ ਹੈਰੋਇਨ ਬੀਐਸਐਫ ਨੇ ਸਰਚ ਆਪਰੇਸ਼ਨ ਦੌਰਾਨ ਬਰਾਮਦ ਕੀਤੀ ਹੈ। ਇਸੇ ਦੇ ਨਾਲ ਛੇ ਡਰੋਨ ਵੀ ਇਸ ਆਪਰੇਸ਼ਨ ਦੌਰਾਨ ਬੀਐਸਐਫ ਨੂੰ ਸਰਹੱਦੀ ਇਲਾਕਿਆਂ ਦੇ ਵਿੱਚੋਂ ਮਿਲੇ ਨੇ। ਤਾਂ ਵੱਡੀ ਕਾਮਯਾਬੀ, ਅੰਮ੍ਰਿਤਸਰ ਦੇ ਵਿੱਚ ਸਰਹੱਦੀ ਇਲਾਕਿਆਂ ਤੋਂ ਦਸ ਕਰੋੜ ਰੁਪਏ ਦੀ ਹੈਰੋਇਨ ਦੀ ਬਰਾਮਦਗੀ ਜੋ ਹੈ ਬੀਐਸਐਫ ਨੇ ਕੀਤੀ ਹੈ। ਤਾਂ ਨਸ਼ਾ ਦੇ ਵਿਰੁੱਧ ਕਾਰਵਾਈ ਕਰਦਿਆਂ ਇਹ ਰਿਕਵਰੀ ਜੋ ਹੈ ਦਸ ਕਰੋੜ ਰੁਪਏ ਹੈਰੋਇਨ ਦੀ ਕੀਤੀ ਗਈ ਹੈ। ਹਾਲਾਂਕਿ ਇਹ ਕਿਸ ਵਿਅਕਤੀ ਦੇ ਵੱਲੋਂ ਹੈਰੋਇਨ ਮੰਗਵਾਈ ਗਈ ਸੀ, ਉਸ ਤਸਕਰ ਦਾ ਹਾਲੇ ਤੱਕ ਪਤਾ ਨਹੀਂ ਚੱਲਿਆ। ਜਾਂਚ ਦਾ ਵਿਸ਼ਾ ਹੈ ਕਿ ਕਿਸ ਦੇ ਵੱਲੋਂ ਇੰਨੀ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਜੋ ਸੀ ਉਹ ਮੰਗਵਾਈ ਗਈ ਸੀ ਤੇ ਇਸੇ ਦੇ ਨਾਲ ਛੇ ਡਰੋਨ ਵੀ ਬੀਐਸਐਫ ਨੇ ਬਰਾਮਦ ਕੀਤੇ ਗਏ ਨੇ। ਦੱਸ ਦਈਏ ਕਿ ਪਿੰਡਾਂ ਦੀ ਜੋ ਹੈ ਉਹ ਪਿੰਡਾਂ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਜੋ ਪਿੰਡ ਲੱਗਦੇ ਨੇ, ਉਹਨਾਂ ਦੀ ਚੈਕਿੰਗ ਜੋ ਹੈ ਉਹ ਕੀਤੀ ਜਾ ਰਹੀ ਸੀ, ਤਾਂ ਬੀਐਸਐਫ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ ਬੀਐਸਐਫ ਦੇ ਵੱਲੋਂ ਪਿੰਡਾਂ ਦੀ ਜੋ ਹੈ ਉਹ ਚੈਕਿੰਗ ਕੀਤੀ ਜਾ ਰਹੀ ਸੀ, ਜਿੱਥੇ ਪਲਮੋਰਾ ਪਿੰਡ, ਉੱਥੇ ਹੀ ਧਨੋਵਾ ਕਾਲਾ ਤੇ ਰੋਡੇਵਾਲਾ ਖੁਰਦ ਦੇ ਵਿੱਚ ਇਹ ਬਰਾਮਦਗੀ ਜੋ ਹੈ ਉਹ ਕੀਤੀ ਗਈ ਹੈ। ਤਾਂ ਇੱਕ ਦਿਨ ਦੇ ਵਿੱਚ ਛੇ ਡਰੋਨ ਤੇ ਦਸ ਕਰੋੜ ਰੁਪਏ ਦੀ ਰਿਕਵਰੀ ਅੰਮ੍ਰਿਤਸਰ ਦੇ ਸਰਹੱਦੀ ਇਲਾਕਿਆਂ ਦੇ ਵਿੱਚੋਂ ਕੀਤੀ ਗਈ ਹੈ, ਤਾਂ ਬੀਐਸਐਫ ਨੂੰ ਵੱਡੀ ਕਾਮਯਾਬੀ ਮਿਲੀ ਹੈ। ਤਾਂ ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਡਰੋਨਾਂ ਦੇ ਜ਼ਰੀਏ ਨਸ਼ਾ ਲਗਾਤਾਰ ਭੇਜਿਆ ਜਾ ਰਿਹਾ ਹੈ। ਤਸਕਰ ਜੋ ਨੇ ਉਹ ਲਗਾਤਾਰ ਡਰੋਨ ਦੇ ਜ਼ਰੀਏ ਨਸ਼ਾ ਮੰਗਵਾ ਰਹੇ ਨੇ ਤੇ ਵੱਖ-ਵੱਖ ਖੇਤਰਾਂ ਦੇ ਵਿੱਚ ਇਸ ਦੀ ਸਪਲਾਈ ਕੀਤੀ ਜਾ ਰਹੀ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ, ਆਰਮੀ ਦੇ ਵੱਲੋਂ ਜੋ ਹੈ ਉਹ ਲਗਾਤਾਰ ਜ਼ੋਰ ਲਾਇਆ ਜਾ ਰਿਹਾ ਹੈ ਕਿ ਇਸ ਚੇਨ ਨੂੰ ਤੋੜਿਆ ਜਾ ਸਕੇ ਤੇ ਸਪਲਾਈ ਜੋ ਹੈ ਉਹ ਕਿਵੇਂ ਨਾ ਕਿਵੇਂ ਕਰਕੇ ਰੋਕੀ ਜਾ ਸਕੇ। ਤਾਂ ਇਸੇ ਦੇ ਵਿਚਾਲੇ ਰਿਕਵਰੀ ਜੋ ਹੈ ਉਹ ਵੇਖਣ ਨੂੰ ਮਿਲੀ ਹੈ ਅੰਮ੍ਰਿਤਸਰ ਦੇ ਸਰਹੱਦੀ ਇਲਾਕਿਆਂ ਦੇ ਨਾਲ ਜੋ ਪਿੰਡ ਲੱਗਦੇ ਨੇ। ਦੱਸ ਦਈਏ ਕਿ ਪਲਮੋਰਾ, ਧਨੌਲਾ ਕਾਲਾ ਤੇ ਉੱਥੇ ਹੀ ਰੋਡੇਵਾਲਾ ਖੁਰਦ ਦੇ ਵਿੱਚ ਰਿਕਵਰੀ ਜੋ ਹੈ ਉਹ ਵੇਖਣ ਨੂੰ ਮਿਲੀ ਹੈ। ਤਾਂ ਤਿੰਨ ਪਿੰਡਾਂ ਦੀ ਜੋ ਚੈਕਿੰਗ ਕੀਤੀ ਗਈ ਤਾਂ ਇਹ ਦਸ ਕਰੋੜ ਦੀ ਹੈਰੋਇਨ ਜੋ ਹੈ ਉਹ ਬਰਾਮਦ ਕੀਤੀ ਗਈ ਹੈ ਬੀਐਸਐਫ ਦੇ ਵੱਲੋਂ ਤੇ ਛੇ ਡਰੋਨ ਵੀ ਬਰਾਮਦ ਕੀਤੇ ਗਏ ਨੇ। ਤਾਂ ਹੁਣ ਜਾਂਚ ਬੀਐਸਐਫ ਦੇ ਵੱਲੋਂ ਜਾਰੀ ਹੈ ਕਿ ਕਿਸ ਦੇ ਵੱਲੋਂ ਇਹ ਸਪਲਾਈ ਜੋ ਸੀ ਉਹ ਮੰਗਵਾਈ ਗਈ ਸੀ। ਤਾਂ ਹੁਣ ਇਹ ਵੇਖਣ ਵਾਲਾ ਹੋਵੇਗਾ ਕਿ ਕਿਸ ਕਿਸ ਤਸਕਰ ਦਾ ਨਾਮ ਸਾਹਮਣੇ ਆਉਂਦਾ ਹੈ, ਜਿਨ੍ਹਾਂ ਦੇ ਵੱਲੋਂ ਇੰਨੀ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਜੋ ਸੀ ਉਹ ਮੰਗਵਾਈ ਗਈ ਸੀ। ਤਾਂ ਕਰੋੜਾਂ ਦੀ ਹੈਰੋਇਨ ਜੋ ਹੈ ਉਹ ਬਰਾਮਦ ਕੀਤੀ ਗਈ ਹੈ ਅੰਮ੍ਰਿਤਸਰ ਦੇ ਸਰਹੱਦੀ ਇਲਾਕਿਆਂ ਦੇ ਵਿੱਚ। ਇੱਕ ਦਿਨ ਦੇ ਵਿੱਚ ਬੀਐਸਐਫ ਦੇ ਵੱਲੋਂ ਜਦੋਂ ਚੈਕਿੰਗ ਕੀਤੀ ਜਾਂਦੀ ਹੈ, ਸਰਚ ਆਪਰੇਸ਼ਨ ਚਲਾਇਆ ਜਾਂਦਾ ਹੈ, ਤਾਂ ਹੁਣ ਵੇਖਣ ਵਾਲਾ ਹੋਵੇਗਾ ਕਿ ਇਸ ਦੇ ਜਾਂਚ ਦੇ ਵਿਚਾਲੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ।